ਤੁਸੀਂ ਆਏ ਨਹੀਂ ਸਮਝਦੇ, ਸਾਨੂੰ ਸਮਝਾਉਣਾ ਪਊਗਾ ਤੁਹਾਨੂੰ। ਚੱਲੋ ਅੰਦਰ, ਸਾਡੇ ਮੱਥੇ ਨਾ ਲੱਗੇ ਤੇ ਅਸੀਂ ਆਪਦਾ ਕੰਮ ਆਪੇ ਕਰ।
ਦੇਖੀ, ਜਦੋਂ ਹੁੰਦੇ ਸੀਗੇ ਉਦੋਂ ਇੰਨਾ ਸੋਹਣਾ ਸੂਟ ਲਿਆ ਕੇ ਦਿੱਤਾ ਸੀ ਮੈਨੂੰ। ਕਿੰਨੇ ਸੋਹਣਾ ਸੂਟ ਆਏ ਵਰਤਾਂ ਤੇ ਮੈਂ ਪਾਉਂਦੀ ਸੀਗੀ। ਜੇ ਅੱਜ ਹੁੰਦੇ ਫੇਰ ਵੀ ਮੈਨੂੰ ਨਵੇਂ ਤੋਂ ਨਵਾਂ ਸੂਟ ਲਿਆ ਕੇ ਦਿੰਦੇ। ਚੰਦਰਿਆ ਤੂੰ ਤੁਰ ਗਿਆ, ਮੇਰਾ ਤਾਂ ਗੂੜੇ ਸੂਟਾਂ ਦਾ ਮਨ 'ਚ ਚਾਅ ਹੀ ਰਹਿ ਗਿਆ। ਬਾਹਲਾ ਮਨ ਉਹ ਉਦਾਸ ਰਹਿੰਦਾ ਹੁਣ ਤਾਂ ਮੇਰਾ। ਆਪਦੇ ਬੰਦੇ ਤੋਂ ਬਿਨਾਂ ਤਾਂ ਕੋਈ ਵਰਤ ਵੀ ਨਹੀਂ ਰੱਖ ਸਕਦੀ। ਬੰਦੇ ਦੇ ਹੁੰਦੇ ਸੀਗੇ, ਇੰਨੇ ਇੰਨੇ ਸੋਹਣੇ ਸੂਟ ਪਾਉਂਦੀ ਸੀਗੀ, ਕਦੇ ਵੀ ਮੇਰਾ ਮਨ ਨਹੀਂ ਡੋਲਣ ਦਿੱਤਾ ਸੀਗਾ। ਵਰਤਾਂ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਹੀ ਕਹਿ ਦਿੰਦਾ, ਚੱਲ ਵਰਤ ਆਉਣਗੇ, ਤੈਨੂੰ ਸੂਟ ਦਵਾ ਕੇ ਲਿਆਵਾਂ।
ਹਾਂਜੀ ਮਹਾਰਾਣੀ ਜੀ, ਕੀ ਕਰ ਰਹੇ ਹੋ ਤੁਸੀਂ?
ਮੈਂ ਤਾਂ ਤਿਆਰ ਹੁੰਦੀ ਸੀਗੀ।
ਤਿਆਰ ਕਾਹਦੇ ਵਾਸਤੇ ਹੁੰਦੇ ਤੁਸੀਂ? ਵਿਧਵਾ ਹੈ, ਤੁਹਾਨੂੰ ਪਤਾ ਆ? ਗੁਲਾਬੀ ਸੂਟ ਹੋਰ ਪਾ ਰੱਖਿਆ ਤੁਸੀਂ।
ਹਰਸ਼, ਮੇਰਾ ਕਿਹੜਾ ਜੀ ਨਹੀਂ ਕਰਦਾ ਹੈਗਾ ਤਿਆਰ ਹੋਣ ਨੂੰ, ਵਰਤਾਂ ਦੇ ਦਿਨ ਨੇਗੇ। ਫੇਰ ਕੀ ਹੋ ਗਿਆ ਜਿਵੇਂ ਵਿਧਵਾ ਹੈਗਾ, ਯਾਦ ਤਾਂ ਮੈਨੂੰ ਵੀ ਬਥੇਰੀ ਉਹਦੀ ਆਉਂਦੀ ਹੈਗੀ।
ਯਾਦ ਹੀ ਆਉਂਦੀ ਆ ਫਿਰ, ਵਿਧਵਾ ਐਵੇਂ ਕੱਪੜੇ ਨਹੀਂ ਪਾਉਂਦੀਆਂ, ਨਾ ਤਿਆਰ ਹੁੰਦੀਆਂ, ਮੇਕਅਪ ਲਾਉਂਦੀਆਂ।
ਐਕਸ਼ਨ।
ਆਹ ਸੂਟ ਮੈਨੂੰ ਉਹਨਾਂ ਨੇ ਲਿਆ ਕੇ ਦਿੱਤਾ ਸੀਗਾ ਤੇ ਹਰੇਕ ਵਰਤ ਤੇ ਮੈਂ ਉਹਨਾਂ ਦੇ ਇਹੀ ਸੂਟ ਪਾਉਣੀ ਹੈਗੀ।
ਕੀ ਹੋ ਗਿਆ ਦੀਦੀ?
ਤੁਸੀਂ ਆਹ ਦੇਖ ਲਓ, ਮਹਾਰਾਣੀ ਗੁਲਾਬੀ ਸੂਟ ਪਾ ਕੇ ਖੜੀ, ਇਹਨੂੰ ਪਤਾ ਨਹੀਂ ਲੱਗਦਾ ਮੈਂ ਹੈ ਕੌਣ।
ਨਾ ਝਾੜੂ ਪੋਚਾ ਕੌਣ ਕਰੂਗਾ? ਸਾਡੇ ਵਰਗੀਆਂ ਦਾ ਵਰਤ ਹੈ, ਤੇਰਾ ਕਿੱਥੋਂ ਵਰਤ ਹੈ?
ਤੁਸੀਂ ਵਿਧਵਾ, ਵਰਤ ਅਸੀਂ ਰੱਖਣਾ, ਤੁਸੀਂ ਨਹੀਂ ਰੱਖਣਾਗਾ। ਪਾ ਕੇ ਖੜ ਗਿਆ ਗੁਲਾਬੀ ਸੂਟ।
ਮੈਨੂੰ ਉਹਨਾਂ ਦੀ ਯਾਦ ਆਉਂਦੀ ਹੈਗੀ, ਉਹਨਾਂ ਨੇ ਸੂਟ ਲਿਆ ਕੇ ਦਿੱਤਾ ਸੀ ਮੈਨੂੰ।
ਤੁਹਾਨੂੰ ਤਾਂ ਯਾਦ ਆਉਂਦੀ ਹੈ, ਕੱਪੜੇ ਪਾ ਲਏ, ਆਪਾਂ ਨੂੰ ਆਸ ਪੜੋਸ ਵਾਲੇ ਕੀ ਕਹਿਣਗੇ? ਪਾ ਕੇ ਗੁਲਾਬੀ ਸੂਟ ਖੜ ਗਏ ਲਾ ਕੇ ਸੁਰਖੀ ਬਿੰਦੀ।
ਆਸ ਪੜੋਸ ਤਾਂ ਕਦ ਮਰਜੀ ਕੁਛ ਨਹੀਂ ਕਹਿੰਦੇ, ਪਰ ਤੁਸੀਂ ਮੈਨੂੰ ਤਾਨੇ ਨਾਲ ਮਾਰ ਦੂੰਗੀਆਂ।
ਫਿਰ ਅਸੀਂ ਸੱਚ ਹੀ ਕਿਹਾ, ਤੁਸੀਂ ਆਹ ਕੱਪੜਿਆਂ ਵਾਲੇ ਹਾਲ 'ਚ ਹੈਗੇ ਆ ਹੁਣ? ਤੁਹਾਨੂੰ ਪਤਾ ਵੀ ਆ ਸਾਡੇ ਜੇਠ ਜੀ ਹੈ ਨੀ ਗੇ।
ਫਿਰ ਮਨ ਤਾਂ ਮੇਰਾ ਵੀ ਕਰਦਾ ਅਰਸ਼ ਤਿਆਰ ਹੋਣ ਨੂੰ, ਜੇ ਉਹ ਇਹ ਦੁਨੀਆ ਤੋਂ ਚੱਲ ਗਏ, ਹੁਣ ਮੈਂ ਬਸ ਐਂ ਰੁਲਦੀ ਫਿਰਦੀ ਰਹੂੰਗੀ।
ਤੁਸੀਂ ਜਾ ਕੇ ਕੰਮ ਕਰੋ, ਆਹ ਕੱਪੜੇ ਲਾਓ, ਸੋਹਣੇ ਨਹੀਂ ਲੱਗਦੇ ਪਾਏ।
ਮੈਨੂੰ ਉਹਨਾਂ ਦੀ ਬਹੁਤ ਯਾਦ ਆਉਂਦੀ ਹੈ, ਮੈਂ ਉਹਨਾਂ ਦੇ ਕਦੇ ਵੀ ਵਰਤਾਂ ਵਾਲੇ ਦਿਨ ਇਹੀ ਸੂਟ ਪਾਉਣੀ ਹੈ, ਮੈਂ ਉਦੋਂ ਦੀ ਤੇ ਇਹੀ ਪਾਇਆ ਕਰੂੰ ਵਰਤਾਂ ਵਾਲੇ ਦਿਨ।
ਜਦੋਂ ਉਹ ਚੰਗੇ ਸੀ ਸੀਗੇ ਨਾ, ਉਦੋਂ ਤੁਹਾਡੇ ਚੰਗੇ ਲੱਗਦੇ ਸੀਗੇ ਪਾਏ, ਹੁਣ ਨਹੀਂ ਚੰਗੇ ਲੱਗਦੇ ਆ ਪਾਏ। ਤੁਹਾਨੂੰ ਪਤਾ ਨਹੀਂ ਲੱਗਦਾ, ਲਾ ਕੇ ਗੁਲਾਬੀ ਸੁਰਖੀ ਗੁਲਾਬੀ ਸੂਟ ਪਾ ਕੇ ਖੜ ਗਏ ਹੋ।
ਕੀ ਹੋ ਗਿਆ ਪੁੱਤ? ਕਿਉਂ ਬੋਲੀ ਜਾਂਦੇ ਹੋ?
ਆ ਦੇਖ ਲੈ ਮੰਮੀ ਕੀ ਕੁਛ ਕਰੀ ਬੈਠੀ ਐ।
ਗੁਲਾਬੀ ਸੂਟ ਪਾ ਕੇ ਗੁਲਾਬੀ ਸੁਰਖੀ ਲਾ ਕੇ ਬੈਠ ਗਈ ਏ। ਵਰਤਾਂ ਦੇ ਇਹਦੇ ਦੇਣਾ, ਵਰਤਾਂ ਦੇ ਤਾਂ ਸਾਡੇ ਦੇਣਾ ਹੈ।
ਕੋਈ ਨਹੀਂ ਪੁੱਤ, ਇਹ ਸਾਲ ਤੋਂ ਪਾਉਂਦੀ ਹੈ, ਫੇਰ ਕੀ ਹੁੰਦਾ ਜੇ ਇਹਨੇ ਗੁਲਾਬੀ ਸੂਟ ਪਾ ਲਿਆ? ਇਹਦਾ ਵੀ ਜਿਉਣ ਦਾ ਹੱਕ ਹੈ ਪੁੱਤ।
ਜਿਉਣ ਦਾ ਹੱਕ ਤਾਂ ਹੈਗਾ, ਆਪਾਂ ਨੂੰ ਆਸ ਪੜੋਸ ਵਾਲੇ ਕੀ ਕਹਿਣਗੇ, ਗੁਲਾਬੀ ਸੂਟ ਪਾ ਪਾ ਖੜਦੀ ਐ ਇਹ।
ਇਹ ਕਿਹੜਾ ਬਾਹਰ ਗੇੜੇ ਦੇ ਕੇ ਆਊਗੀ? ਕੋਈ ਨਹੀਂ, ਇਹਨੂੰ ਤਾਂ ਘਰੇ ਹੀ ਰਹਿਣਾ ਹੈ। ਨਾ ਧੀਏ, ਐ ਨਹੀਂ ਕਹਿੰਦੇ ਹੁੰਦੇ, ਫਿਰ ਵੀ ਥੋਥੋਂ ਵੱਡੀ ਹੈ, ਇੱਜ਼ਤ ਕਰੀਦੀ ਹੁੰਦੀ ਹੈ ਵੱਡਿਆਂ ਦੀ।
ਵੱਡੀ ਤਾਂ ਹੈਗੀ ਆ, ਫਿਰ ਗੁਲਾਬੀ ਸੂਟ ਪਾ ਕੇ ਤਿਆਰ ਤਿਆਰ ਹੋ ਕੇ ਖੜ ਗਈ, ਕੰਮ ਕੌਣ ਕਰੂਗਾ ਘਰ ਦਾ? ਝਾੜੂ ਪੋਚਾ ਸਾਰਾ ਪਿਆ।
ਅੱਜ ਦੇਖ ਤੁਹਾਡਾ ਵੀ ਵਰਤ ਹੈ, ਇਹਨੇ ਕੱਪੜੇ ਪਾਏ ਨੇ, ਵਰਤ ਦਾ ਨਹੀਂ ਨਾ ਰੱਖਿਆ। ਕੋਈ ਗੱਲ ਨਹੀਂ, ਕੰਮ ਮੈਂ ਆਪੇ ਕਰ ਲੂੰ ਧੀਏ, ਐ ਨਾ ਬੋਲੋ ਤੁਸੀਂ, ਕੋਈ ਨਾ ਫਿਕਰ ਨਾ ਕਰੋ ਤੁਸੀਂ। ਨਾਲੇ ਨਾ ਮੈਨੂੰ ਐ ਇਹਦਾ ਬਾਹਲਾ ਜ਼ਿਆਦਾ ਦੁੱਖ ਆਉਂਦਾ, ਐ ਨਾ ਬੋਲੋ ਤੁਸੀਂ।
ਇਹਨੂੰ ਸੋਚਣਾ ਚਾਹੀਦਾ, ਦੁੱਖ ਤੁਹਾਨੂੰ ਤਾਂ ਆਉਂਦਾ ਜਿਹੜਾ ਆਉਂਦਾ।
ਦੇਖ ਪੁੱਤ, ਇਹ ਜਿਹੜਾ ਮੇਰਾ ਪੁੱਤ ਸੀ ਨਾ ਵੱਡਾ, ਫੌਜ 'ਚ ਸੀਗਾ ਦੇਖ, ਹੈ ਉਹਦੇ ਪੈਸਾ ਆਇਆ ਇਕੱਠਾ ਜਦੋਂ, ਉਹਦੇ ਨਾਲ ਆਹ ਇਹਦਾ ਘਰ ਬਣਿਆ ਹੈ, ਤੇ ਇਹਨੇ ਤਾਂ ਕੋਈ ਸੁੱਖ ਹੀ ਨਹੀਂ ਦੇਖਿਆ। ਤੇ ਜੇ ਇਹ ਸੂਟ ਪਾਉਂਦੀ ਆ ਤਾਂ ਕੋਈ ਗੱਲ ਨਹੀਂ ਧੀਏ, ਐ ਨਾ ਕਰੋ, ਇਹ ਫੇਰ ਵੀ ਥੋਥੋਂ ਵੱਡੀ ਹੈ। ਮੈਂ ਤਾਂ ਇਹੀ ਗੱਲ ਕਹਿਣੀ ਹੈ ਵੀ ਇਹਦੀ ਇੱਜ਼ਤ ਕਰੋ। ਤੁਹਾਡਾ ਵੀ ਇਹ ਮੋਹ ਕਰਦੀ ਹੈ, ਤੁਹਾਡਾ ਕਰਦੀ ਹੈ ਨਾ ਮੋਹ?
ਹੂੰ।
ਫੇਰ ਐ ਨਹੀਂ ਕਰਦੇ ਹੁੰਦੇ। ਜਾਓ, ਅੱਜ ਤਿਉਹਾਰ ਦਾ ਦਿਨ ਆ, ਅੱਜ ਤਾਂ ਜਮੀ ਨਾ ਬੋਲੋ ਰੁੱਖਾ ਇੱਕ ਦੂਜੇ ਨੂੰ, ਠੀਕ ਹੈ?
ਪਰ ਇਹਨੂੰ ਸਮਝਾ ਦਿਓ, ਆਪਦੇ ਕੱਪੜੇ ਲੱਤੇ ਢੰਗ ਨਾਲ ਪਾਇਆ ਕਰੇ, ਠੀਕ ਆ?
ਕੋਈ ਨਹੀਂ, ਕੋਈ ਨਹੀਂ, ਮੈਂ ਸਮਝਾ ਦੂੰਗੀ ਸਾਰਾ ਕੁਛ, ਤਾਂ ਇੰਨਾ ਨਹੀਂ ਕਰਿਆਗਾ। ਚੱਲ ਧੀਏ, ਕੋਈ ਨਹੀਂ, ਮਨ ਤੇ ਨਾ ਲਾਈ।
ਬੇਬੇ ਜੀ, ਮੈਂ ਕਿਹੜਾ ਐਂ ਕਹਿਣੀ ਹੈਗੀ ਵੀ ਮੇਰਾ ਵਰਤ ਮੈਂ ਕੰਮ ਨਹੀਂ ਕਰਦੀ, ਕੰਮ ਤਾਂ ਮੈਂ ਸਾਰੀ ਕਰੂੰਗੀ। ਤੁਸੀਂ ਵੀ ਕਹਿੰਦੇ ਮੈਂ ਕੰਮ ਕਰ ਲੂੰ, ਤੁਸੀਂ ਵੀ ਕੰਮ ਕਰੋ, ਕੰਮ ਤਾਂ ਮੈਂ ਕਰੂੰਗੀ, ਮੇਰਾ ਵੀ ਮਨ ਕਰਦਾ ਹੈਗਾ ਹਨਾ ਵੀ ਜੇ ਹੁਣ ਬੰਦੇ ਸਿਰ ਤੇ ਨਹੀਂ ਹੈਗਾ ਕੋਈ, ਮੈਂ ਪਾਟੇ ਕੱਪੜੇ ਤਾਂ ਨਹੀਂ ਪਾਈ ਫਿਰਨੇ।
ਹਾਂ ਪੁੱਤ, ਮੈਨੂੰ ਪਤਾ ਹੈ। ਕੋਈ ਨਾ ਧੀਏ,
ਮੈਨੂੰ ਵੀ ਯਾਦ ਆਉਂਦੀ ਹੈ ਉਹਨਾਂ ਦੀ।
ਆਉਂਦੀ ਹੈ ਧੀਏ, ਕੋਈ ਨਹੀਂ, ਬਹਿ ਜਾ, ਆਰਾਮ ਕਰ, ਐ ਮਨ ਤੇ ਨਾ ਲਾਈ, ਬਹਿ ਜਾ।
ਜੀ ਅੱਜ ਹੁੰਦੇ ਕਿੰਨੀ ਯਾਦ ਆਉਂਦੀ ਆ।
ਚਲੋ, ਕੀ ਕਰੀ ਜਾਨੀ ਆ?
ਝਾੜੂ ਲਾਉਂਦੀ ਸੀ ਜੀ।
ਬੈਠ।
ਕੀ ਲਿਆਏ ਤੁਸੀਂ?
ਤੇਰੇ ਵਾਸਤੇ ਗਿਫਟ ਲੈ ਕੇ ਆਇਆ।
ਕੀ ਗਿਫਟ ਲਿਆਏ ਤੁਸੀਂ?
ਤੈਨੂੰ ਪਤਾ ਹੈ ਪਰਸੋਂ ਨੂੰ ਵਰਤ ਨੇ?
ਹਾਂਜੀ।
ਫੇਰ ਤੇਰੇ ਵਾਸਤੇ ਨਾ ਮੈਂ ਸੂਟ ਲੈ ਕੇ ਆਇਆ ਗੁਲਾਬੀ।
ਮੈਂ ਤਾਂ ਤੁਹਾਨੂੰ ਆਖਿਆ ਵੀ ਸੀ, ਯਾਦ ਵੀ ਨਹੀਂ ਕਰਾਇਆ, ਤੁਹਾਨੂੰ ਕੀ ਪਤਾ ਲੱਗ ਗਿਆ?
ਉਹ ਐ ਨਾ, ਮੇਰੀ ਛੁੱਟੀ ਪੂਰੀ ਹੋਈ ਉਹ ਤੋਂ ਬਾਅਦ ਕੱਪੜੇ ਦਾ ਹੈ ਨਾ।
ਹਾਏ, ਕਿੰਨਾ ਸੋਹਣਾ ਸੂਟ ਹੈ। ਤੁਹਾਨੂੰ ਕਲਰ ਦਾ ਕਿਵੇਂ ਪਤਾ ਲੱਗ ਗਿਆ ਵੀ ਇਹੋ ਜਿਹਾ ਕਲਰ ਲੈ ਕੇ ਆਉਣਾ?
ਮੈਨੂੰ ਪਤਾ ਸੀ ਤੂੰ ਗੁਲਾਬੀ ਰੰਗ ਜ਼ਿਆਦਾ ਪਸੰਦ ਕਰਦੀ ਆ।
ਅੱਛਾ, ਤੇ ਦੁਪੱਟਾ ਫਿਰ?
ਹੂੰ। ਉਹ ਰੰਗਣਾ ਦੇਤਾ।
ਫਿਰ ਕੱਲ੍ਹ ਨੂੰ ਫੜ ਲਿਆਉਂਗੇ?
ਹਾਂ, ਸਵੇਰੇ ਲਿਆਉਂ।
ਅੱਛਾ, ਫਿਰ ਮੈਂ ਇਹ ਤਾਂ ਮੈਂ ਹੁਣ ਸਿਉਣੀ ਦੇ ਦੂੰ ਬੀਬੀ ਨੂੰ, ਮੰਮੀ ਨੂੰ ਕਹਿ ਦੂੰਗੀ ਫੜਾ ਆਊਗੀ, ਸਿਉਣਾ ਦੇ ਆਊਗੀ।
ਹਾਂ,
ਉਹ ਤਾਂ ਮੈਂ ਆਪ ਵੀ ਸਿਉਣਾ ਦੀ ਗੱਲ ਕਰ, ਇੱਕ ਦਿਨ ਘੱਟ ਰਹਿ ਗਿਆ ਫਿਰ ਵਰਤਾਂ 'ਚ ਵੀ ਦੋ ਦਿਨ।
ਤੂੰ ਨਾ ਕੱਲ੍ਹ ਨੂੰ ਮੇਰੇ ਨਾਲ ਚੱਲੀ, ਨਾ ਤਾਂ ਤੂੰ ਮਹਿੰਦੀ ਲਵਾ ਲਈ।
ਠੀਕ ਹੈ ਜੀ।
ਠੀਕ ਹੈ?
ਹਾਂਜੀ।
ਤੇ ਨਾ ਹੀ ਦੁਪੱਟਾ ਫੜ ਲਈ।
ਨਾ ਠੀਕ ਹੈ, ਨਾ ਮੈਂ ਚੂੜੀਆਂ ਵੀ ਚੜਾ ਲਿਆਉਂਗੀ ਨਾ ਫਿਰ।
ਹਾਂ, ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ ਉਹ ਲਿਆਈ।
ਚੂੜੀਆਂ ਤਾਂ ਹੁੰਦੀਆਂ। ਚੱਲ ਆਹ ਮੈਂ ਸਿਲਾਈ ਕਰਾਉਣ ਸੀ, ਵਧੀਆ ਕੀਤਾ ਤੁਸੀਂ ਲਿਆ ਤਾ ਸੂਟ ਮੈਨੂੰ।
ਹੂੰ। ਲੈ ਤੂੰ ਅੰਦਰ ਰੱਖਿਆ।
ਹੈ ਬਹੁਤ ਵਧੀਆ ਕੀਤਾ, ਮੈਨੂੰ ਤਾਂ ਬਾਹਲਾ ਪਸੰਦ ਆਇਆ ਗਾ। ਗੁਲਾਬੀ ਰੰਗ ਮੇਰੇ ਤਾਂ ਬਾਹਲਾ ਮਨ ਨੂੰ ਉਹ ਹੁੰਦਾ ਹੈਗਾ।
ਹੂੰ।
ਇੱਕ ਰੈੱਡ ਤੇ ਇੱਕ ਗੁਲਾਬੀ, ਦੋ ਰੰਗ ਮੈਨੂੰ, ਇੱਕ ਸੰਤਰੀ, ਤਿੰਨ ਰੰਗ ਮੈਨੂੰ ਬਹੁਤ ਸੋਹਣੇ ਲੱਗਦੇ ਨੇ।
ਮੈਨੂੰ ਨਹੀਂ ਪਤਾ ਤੇਰੀ ਪਸੰਦ ਦਾ।
ਅੱਛਾ, ਚੱਲ ਵਧੀਆ ਹੋਇਆ। ਮੈਂ ਤੁਹਾਨੂੰ ਕਿਹਾ ਵੀ ਨਹੀਂ ਸੀਗਾ ਹਜੇ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਇਹਨਾਂ ਨੂੰ ਕਿਵੇਂ ਕਹਾਂ, ਮੈਂ ਕਿਹਾ ਚੱਲ ਪਿਆ ਇੱਕ ਸਿਲਾਈ ਕੀਤਾ ਹੋਇਆ, ਮੈਂ ਕਿਹਾ ਚੱਲ ਉਹੀ ਪਾ ਲੂੰ ਮੈਂ।
ਚੱਲ ਨਾ ਚਾਹ ਬਣਾ ਲੈ ਘੁੱਟ ਕੁ, ਹੈ ਨਾ?
ਠੀਕ ਹੈ ਜੀ। ਠੀਕ ਹੈ।
ਚਾਹ ਬਣਾ ਲਿਆ ਤੇ ਫਿਰ ਮੈਂ ਉਹ ਤੋਂ ਬਾਅਦ ਤਿਆਰੀ ਕਰਨੀ ਹੈ, ਛੁੱਟੀ ਪੂਰੀ ਹੋਣ ਵਾਲੀ ਹੈ।
ਠੀਕ ਹੈ ਜੀ, ਮੈਂ ਚਾਹ ਬਣਾਉਣੀ ਹੈ।
ਹੈ ਨਾ?
ਇੱਕ ਤਾਂ ਮੈਨੂੰ ਸਵੇਰੇ ਸਵੇਰੇ ਮੂਡ ਖਰਾਬ ਕਰਨ ਨੂੰ ਸਵੇਰੇ ਹੀ ਮੱਥੇ ਲੱਗ ਜਾਂਦੀ ਹੈ।
ਲੈ ਫਰੂਟ ਰੱਖ ਲੈ, ਮੰਮੀ ਘਰੋਂ ਹੀ ਲੈਣ ਗਈ ਹੈ, ਫਿਰ ਉਹ ਕਰ ਲਾਂਗੇ।
ਚੱਲ ਠੀਕ ਹੈ ਦੀਦੀ।
ਤੂੰ ਰੱਖਿਆ ਟੇਬਲ ਤੇ ਬਾਹਰ।
ਥਾਲੀ ਵੀ ਤਿਆਰ ਕਰਤੀਆਂ ਹਨਾ, ਕੇਲੇ ਧਰਤੇ
ਤੁਸੀਂ ਆ ਕੀ ਕਰੀ ਜਾਂਦੇ ਹੋ?
ਇਹ ਤਾਂ ਮੈਨੂੰ ਸਵੇਰੇ ਸਵੇਰੇ ਮੱਥੇ ਲੱਗ ਜਾਂਦੀ ਹੈ, ਆ ਕੇ ਫਿਰ ਸਾਰੀ ਥਾਲੀ ਖਰਾਬ ਕਰਤੀ।
ਸਾਰੇ ਥਾਲੀ ਖਰਾਬ ਕਰ, ਤੁਹਾਨੂੰ ਪਤਾ ਤੁਹਾਡੇ ਘਰ ਵਾਲੇ ਨਹੀਂ, ਤੁਸੀਂ ਵਿਧਵਾ, ਸਾਡੀ ਥਾਲੀ ਨੂੰ ਹੱਥ ਤਾਂ ਨਾ ਲਾਓ।
ਅਰਸ਼, ਮੈਂ ਤਾਂ ਊਂ ਦੇਖਦੀ ਸੀਗੀ, ਮੈਂ ਕਿਹਾ ਦੇਖੀ ਆਹ ਤਿਆਰ ਕਰੀ ਪਈ ਹੈ ਥਾਲੀ, ਮੈਂ ਕਿਹਾ ਕਰੂਏ ਭਰੇ ਨਹੀਂ, ਮੈਂ ਕਿਹਾ ਮੈਂ ਇਹਨਾਂ ਨੂੰ ਐਂ ਕਹਿਣੀ ਹੈਗੀ।
ਪਹਿਲਾਂ ਤਾਂ ਤੁਸੀਂ ਸਵੇਰੇ ਹੀ ਮੂਡ ਖਰਾਬ ਕਰਤਾ, ਉਹਦਾ ਮੂੰਹ ਦਿਖਾ ਕੇ ਆਹ ਹੁਣ ਸਾਡੀ ਥਾਲੀ ਖਰਾਬ ਕਰਤੀ ਤੁਸੀਂ।
ਫਿਰ ਕੀ ਹੋ ਗਿਆ ਅਰਸ਼, ਜੇ ਮੈਂ ਹੱਥ ਲਾਤਾ ਫਿਰ ਕੀ ਹੋ ਗਿਆ? ਮੈਂ ਵੀ ਇਸੇ ਘਰ 'ਚ ਹੀ ਹੋਏਗੀ।
ਨਾ ਤਾਂ ਤੁਹਾਡਾ ਘਰ ਵਾਲਾ ਹੈ, ਨਾ ਤੁਹਾਡੇ ਜਵਾਕ ਹੈ ਕੋਈ, ਤੁਸੀਂ ਰਹਿੰਦੇ ਕਿਹਦੇ ਨਾਲ ਹੈ ਇੱਥੇ? ਆਪਦੇ ਘਰ ਕਿਉਂ ਨਹੀਂ ਜਾਂਦੇ ਤੁਸੀਂ?
ਜੇ ਮੰਮੀ ਦੀ ਸਾਈਡ ਨਾ ਲਵੇ ਨਾ, ਅਸੀਂ ਕਦੋਂ ਦੀ ਡੱਕਰਦੀ ਹੈ ਤੈਨੂੰ।
ਬਿਸਤਰਾ ਗੋਲ ਹੁੰਦਾ ਹੁਣ ਤੁਹਾਡਾ ਕਦੋਂ ਦਾ, ਇੱਥੇ ਰਹਿੰਦੇ ਨਾ ਤੁਸੀਂ।
ਕੋਈ ਨਾ, ਤੁਸੀਂ ਮੇਰੀਆਂ ਧੀ ਪੁੱਤ ਵਰਗੀ ਹੋ ਤੁਸੀਂ, ਤੁਸੀਂ ਐਂ ਕਾਹਤੋਂ ਕਰਦੀ ਹੋ? ਮੈਥੋਂ ਛੋਟੀ ਹੋ ਬਹੁਤ ਆ, ਮੈਂ ਤੁਹਾਨੂੰ ਆਪਦੇ ਬੱਚਿਆਂ ਵਾਂਗੂ ਸਮਝਦੀ ਹੈਗੀ, ਜੇ ਮੇਰੇ ਬੱਚਾ ਨਹੀਂ ਹੈਗਾ।
ਤੁਸੀਂ ਨਾ ਅੰਦਰ ਵੜ ਕੇ ਬੈਠ ਜਾਓ ਹੁਣ, ਆਪਦਾ ਮੂੰਹ ਨਾ ਦਿਖਾਇਆ ਸਾਨੂੰ। ਅੱਜ ਸ਼ਗਨਾਂ ਦਾ ਦਿਨ ਹੈ, ਠੀਕ ਹੈ ਨਾ? ਮੰਮੀ ਕਰਵੇ ਲੈ ਕੇ ਆਉਂਦੇ ਹੋਗੇ, ਤੁਸੀਂ ਫੇਰ ਮੱਥੇ ਲੱਗ ਜਾਓਗੇ ਉਹਨਾਂ ਦੇ।
ਅਰਸ਼, ਤੁਸੀਂ ਮੈਨੂੰ ਬਾਹਲਾ ਵੱਧ ਘੱਟ ਬੋਲ ਜਾਂਦੀ ਹੋ, ਐਂ ਕਾਹਤੋਂ ਕਰਦੀ ਹੋਗੇ?
ਫਿਰ ਤੁਹਾਨੂੰ ਪਤਾ ਨਹੀਂ ਸੀ ਥਾਲੀ ਨੂੰ ਹੱਥ ਨਹੀਂ ਲਾਉਣਾ, ਤੁਸੀਂ ਵਿਧਵਾ ਹੋ।
ਫਿਰ ਕੀ ਹੋ ਗਿਆ ਜੀ, ਮੈਂ ਵਿਧਵਾ ਹੈਗੀ, ਫਿਰ ਕੋਈ ਉਹ ਤਾਂ ਨਹੀਂ ਹੁੰਦਾ ਹੈਗਾ।
ਤੁਸੀਂ ਆਏ ਨਹੀਂ ਸਮਝਦੇ, ਸਾਨੂੰ ਸਮਝਾਉਣਾ ਪਊਗਾ ਤੁਹਾਨੂੰ।
ਚੱਲ ਸਾਡੇ ਮੱਥੇ ਨਾ ਲੱਗਿਓ,
ਚੱਲੋ ਅੰਦਰ, ਸਾਡੇ ਮੱਥੇ ਨਾ ਲੱਗੇ ਤੇ ਅਸੀਂ ਆਪਦਾ ਕੰਮ ਆਪੇ ਕਰ ਲਾਂਗੇ।
ਸਾਨੂੰ ਤਾਂ ਕੰਮ ਦੀ ਵੀ ਲੋੜ ਨਹੀਂ।
ਕੀ ਆ ਭਾਬੀ, ਤੁਸੀਂ ਕਿਵੇਂ ਅੰਦਰ ਬੈਠੇ ਹੋਗੇ ਤਾਂ ਅੱਜ ਵੇ?
ਬਸ ਸੁੱਖ, ਮੈਨੂੰ ਤੇਰੇ ਬਾਈ ਦੀ ਯਾਦ ਆ ਰਹੀ ਸੀਗੀ, ਹੋਰ ਤਾਂ ਕੋਈ ਉਹ ਨਹੀਂ ਸੀਗਾ। ਇੱਕ ਬਸ ਅਰਸ਼ ਹੋ ਰਹੀਆਂ ਉਹ ਕਰੀ ਜਾਂਦੀ ਰਹਿੰਦੀਆਂ ਨੇਗੀਆਂ ਸਾਰਾ ਦਿਨ।
ਉਹਨਾਂ ਦਾ ਭਾਬੀ ਪਤੀ ਹੈ ਨਹੀਂ ਕਿ ਅਕਲ ਉਹਨਾਂ ਦੀ ਵਰਤੀ ਜਾਂਦੀ ਨਹੀਂ ਆ। ਨਾਲੇ ਤੂੰ ਟੈਨਸ਼ਨ ਨਾ ਲਿਆ ਕਰ, ਅਸੀਂ ਹੈਗੇ ਆ ਨਾ। ਨਾਲੇ ਬਾਈ ਦਾ ਤੈਨੂੰ ਪਤਾ ਵੀ ਰੱਬ ਨੂੰ ਮਨਜ਼ੂਰ ਸੀ ਤਾਂ ਹੋ ਗਿਆ ਨਾ, ਆਪਾਂ ਕੀ ਕਰ ਸਕਦੇ ਆਂਗੇ। ਪਰ ਅਸੀਂ ਤੈਨੂੰ ਸਮਝਦੇ ਆਂਗੇ, ਮੈਨੂੰ ਪਤਾ ਤੂੰ ਉਹਨੇ ਛੋਟੇ ਛੋਟੇ ਨੂੰ ਪਾਲਿਆ ਹੈਗਾ।
ਸੁੱਖ, ਪਤਾ ਤਾਂ ਹੈਗਾ, ਫਿਰ ਵੀ ਮਨ ਤਾਂ ਉਦਾਸ ਹੁੰਦੀ ਹੈ ਹਨਾ।
ਹਾਂ ਭਾਬੀ, ਉਹ ਤਾਂ ਉਦਾਸ ਹੁੰਦਾ ਹੈਗਾ, ਸਹੀ ਗੱਲ ਹੈ।
ਹਾਂ।
ਤੁਸੀਂ ਕਿਵੇਂ ਆ ਮਨਹੂਸ ਕੋਲੇ ਬੈਠੇ ਹੋ?
ਮਨਹੂਸ ਨੂੰ ਕੀ ਹੋਇਆ ਤੁਹਾਨੂੰ? ਤੁਸੀਂ ਕਿਵੇਂ ਐਂ ਬੋਲਦੀ ਹੋਈਆਂ?
ਇਹ ਆਪ ਤਾਂ ਵਿਧਵਾ ਹੈਗੀ ਆ, ਸਾਡੀ ਥਾਲੀ ਤੇ ਵੀ ਹੱਥ ਲਗਾ ਕੇ ਸਾਡੀ ਵੀ ਖੁਸ਼ੀਆਂ ਨਹੀਂ ਉਹ ਕਰਨ ਦਿੰਦੀ ਇਹ ਤਾਂ।
ਐ ਥਾਲੀ ਦੇ ਹੱਥ ਨਾਲ ਕੀ ਨਾਲ ਕੀ ਹੋ ਗਿਆ?
ਅੱਜ ਸ਼ਗਨਾਂ ਦੇਣ ਸੀ, ਤੁਸੀਂ ਇਹ ਵਿਧਵਾ ਕੋਲੇ ਬੈਠੇ ਹੋ, ਕਰਵਾ ਚੌਥ ਦੇਣਾ, ਤੁਹਾਨੂੰ ਪਤਾ ਨਹੀਂਗਾ?
ਵਿਧਵਾ ਨਹੀਂ, ਮੇਰੀ ਮਾਂ ਇੱਕ ਤਰ੍ਹਾਂ ਦਾ, ਮੈਨੂੰ ਮਾਂ ਤੋਂ ਵੱਧ ਕੇ ਪਾਲਿਆ ਗਾ ਇਹਨਾਂ ਨੇ।
ਤੁਹਾਡੀ ਮਾਂ, ਇਹਨੂੰ ਸਮਝਾਓ ਫਿਰ, ਇਹ ਵਿਧਵਾ ਹੈ, ਕੱਪੜੇ ਲੱਤੇ ਕਿਵੇਂ ਪਾਈ ਬੈਠੀ ਹੈ, ਸੁਰਖੀ ਬਿੰਦੀ ਕਿਵੇਂ ਲਾ ਕੇ ਬੈਠੀ ਹੈ, ਉਹਨੂੰ ਉਹ ਤਾਂ ਪਤਾ ਨਹੀਂ ਲੱਗਦਾ।
ਕੋਈ ਇਹਦਾ ਹੱਕ ਨਹੀਂ ਹੈ ਕੱਪੜੇ ਲੋਟੇ ਪਾਉਣ ਦਾ?
ਇਹ ਵਿਧਵਾ ਹੈ, ਇਹ ਵਰਤਾਂ ਦਾ ਦਿਨ ਹੈ,
ਜਦੋਂ ਬੰਦਾ ਹੀ ਨਹੀਂ ਹੈਗਾ ਫਿਰ ਕੀ ਹੱਕ ਰਹਿ ਗਿਆ?
ਇਹ ਵਿਧਵਾ ਕੱਪੜੇ ਤਾਂ ਪਾਉਣੇ ਨੇ ਮੇਰਾ।
ਫਿੱਕੇ ਪਾ ਸਕਦੀ ਹੈ, ਆਸ ਪੜੋਸ ਵਾਲੇ ਕੀ ਕਹਿਣਗੇ ਪੰਜਾਬੀ ਸੂਟ।
ਆਹ ਮੇਰੇ ਬਾਈ ਦੀ ਨਿਸ਼ਾਨੀ ਹੈਗੀ।
ਤੇ ਬਾਈ ਦੀ ਨਿਸ਼ਾਨੀ ਉਹਦੇ ਸਾਂਭ ਕੇ ਰੱਖੇ, ਪਾ ਕੇ ਕਿਉਂ ਰੱਖਦੀ ਹੈ? ਇਹਦਾ ਬੰਦਾ ਹੀ ਹੈ ਨਹੀਂ ਜਦੋਂ, ਨਾ ਤੇ ਇਹਦੇ ਜਵਾਕ ਹੈ, ਨਾ ਇਹਦਾ ਬੰਦਾ ਹੈ, ਫਿਰ ਇਹ ਕੱਪੜੇ ਪਾ ਕੇ ਕਿਉਂ ਦਿਖਾਉਂਦੀ ਹੈ?
ਪਾਊਗੀ ਹੁਣ ਵਰਤਾਂ ਤੇ ਪਾਊਗੀ ਆ ਫਿਰ। ਜਵਾਕ ਕਿਉਂ ਨਹੀਂ? ਮੈਂ ਇਹਦਾ ਮੁੰਡਾ ਹੀ ਹੈਗਾ, ਮੈਂ ਜਵਾਕ ਹੀ ਆ ਇਹਦਾ, ਮੈਂ ਮੁੰਡਾ ਇਹਦਾ।
ਹੈਗੇ ਹੋ ਮੁੰਡਾ ਤੁਸੀਂ।
ਚਲੋ ਕੰਮ ਕਰੋ ਤੁਸੀਂ ਆਪਦਾ।
ਸਮਝਾ ਲਓ ਇਹਨੂੰ ਥੋੜਾ ਬਹੁਤਾ।
ਕੋਈ ਨਾ ਸਮਝਾਉਣਾ ਗਾ ਮੈਂ, ਸਮਝਾ ਲਓ ਨਾਲੇ ਹੋਰ। ਭਾਬੀ, ਇਹਨਾਂ ਵੱਲੋਂ ਮੈਂ ਮਾਫੀ ਮੰਗਦਾ, ਇਹਨਾਂ ਦਾ ਗੁੱਸਾ ਨਾ ਕਰਿਆ ਕਰ ਤੂੰ।
ਦੇਖ ਲੈ ਸੁੱਖ, ਤੇਰੇ ਸਾਹਮਣੇ ਵੀ ਐਂ ਬੋਲਦੀਆਂ ਨੇ, ਮਨ ਉਦਾਸ ਕਿਉਂ ਨਾ ਹੋਵੇ। ਕਿੱਥੇ ਤਾਂ ਮੈਨੂੰ ਐਂ ਕਹਿੰਦੀਆਂ ਵੀ ਦੀਦੀ ਚੱਲ ਅਸੀਂ ਵਰਤ ਰੱਖਿਆ, ਤੂੰ ਐਂ ਕਰ ਲੈ, ਤੂੰ ਐਂ ਕਰ ਲੈ। ਜਦੋਂ ਆਉਣਗੀਆਂ ਬਸ ਚੜੀਆਂ ਆਉਣਗੀਆਂ ਦੋਏ ਮਗਰ ਮੂਹਰੇ, ਮੇਰਾ ਮਨ ਉਦੋਂ ਵੀ ਜ਼ਿਆਦਾ ਉਦਾਸ ਕਰ ਦਿੰਦੀਆਂ ਨੇ ਇਹ।
ਭਾਬੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਮੈਨੂੰ ਬਹੁਤ ਮੈਨੂੰ ਦੁੱਖ ਹੈ, ਜੇ ਤੇਰਾ ਬਾਈ ਹੁੰਦਾ ਅੱਜ ਮੈਂ ਇਹ ਗੱਲਾਂ ਨਾ ਸੁਣਦੀ ਸੁੱਖ।
ਸਹੀ ਗੱਲ ਆ ਵੀ ਤਾਂ ਮੈਂ ਸਮਝਦਾ ਭਾਬੀ ਤੇਰੀ।
ਮੈਨੂੰ ਬੜਾ ਦੁੱਖ ਹੈਗਾ। ਪਹਿਲਾਂ ਸਾਰੀ ਉਮਰ ਤੇ
ਚੁੱਪ ਕਰ ਭਾਬੀ, ਕੋਈ ਗੱਲ ਨਹੀਂ।
ਸਾਰੀ ਉਮਰ ਤੇ ਤੇਰੇ ਬਾਈ ਨੇ ਫੌਜ ਚ ਕੱਢ ਦਿੱਤੀ, ਜੇ ਆਇਆ ਸੀ ਰੱਬ ਨੇ ਸਾਨੂੰ ਸਾਥ ਰਹਿਣ ਦਿੱਤਾ।
ਭਾਬੀ, ਤੈਨੂੰ ਪਤਾ ਜੋ ਰੱਬ ਨੂੰ ਮਨਜ਼ੂਰ ਆ ਉਹ ਹੋ ਕੇ ਰਹਿਣਾ ਹੈਗਾ।
ਜੇ ਪਰਮਾਤਮਾ ਇੱਕ ਜਵਾਕ ਦੇ ਦਿੰਦਾ, ਮੈਂ ਆਪਣੇ ਜਵਾਕ ਦੇ ਸਹਾਰੇ ਬੈਠੀ ਰਹਿੰਦੀ।
ਭਾਬੀ, ਚੁੱਪ ਕਰ, ਤੂੰ ਰੋ ਨਾ। ਮੈਂ ਵੀ ਤਾਂ ਭਾਬੀ ਦਾ ਜਵਾਕ ਹੀ ਆਂਗਾ, ਤੂੰ ਮੈਨੂੰ ਆਪਦੇ ਪੁੱਤਾਂ ਵਾਂਗੂ ਪਾਲਿਆਗਾ। ਉਹਨਾਂ ਦੀ ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ, ਬੋਲੀ ਜਾਣ ਦੇ।
ਸਾਰੀ ਜ਼ਿੰਦਗੀ ਦਾ ਵਿਛੋੜਾ ਪਾਤਾ ਸਾਡਾ ਤਾਂ।
ਮੈਂ ਤੇ ਮਾਂ ਹੈਗੀ ਆ ਨਾ ਤੇਰੇ ਨਾਲ। ਚੁੱਪ ਕਰ ਭਾਬੀ, ਤੂੰ ਰੋ ਨਾ, ਚੁੱਪ ਕਰ, ਚੁੱਪ ਕਰ ਭਾਬੀ, ਮੈਂ ਪਾਣੀ ਲੈ ਕੇ ਆਉਣਾ ਤੇਰੇ ਲਈ।
ਪੁੱਤ, ਮੈਂ ਕਰੂਏ ਲਿਆ ਕੇ ਨਾ ਬਾਹਰ ਰੱਖ ਤੇ ਉਹਨਾਂ ਨੂੰ ਭਿਉਂ ਦਿਓ, ਫਿਰ ਬਾਅਦ ਚ ਭਰ ਦਿਓ, ਠੀਕ ਹੈ?
ਠੀਕ ਹੈ ਮੰਮੀ।
ਹਾਂ, ਸਾਂਭ ਲਓ। ਕੀ ਗੱਲ ਪੁੱਤ ਗੁਰਮੀਤ, ਆ ਬੈਠੀ ਹੈ ਤੂੰ?
ਬਸ ਮਾਂ, ਉਹੀ ਮਨ ਜਿਹਾ ਉਦਾਸ ਹੋਇਆ ਪਿਆ ਸੀਗਾ ਅੱਜ।
ਕੋਈ ਗੱਲ ਹੈ ਤਾਂ ਮੈਨੂੰ ਦੱਸ, ਤੁਸੀਂ ਇਹ ਤਾਂ ਨਹੀਂ ਬੋਲੀਆਂ ਛੋਟੀਆਂ?
ਤੁਹਾਨੂੰ ਪਤਾ ਤਾਂ ਹੈਗਾ ਮਾਂ ਇਹਨਾਂ ਦੇ ਸੁਭਾਅ ਦਾ ਬਸ।
ਉਹ ਤਾਂ ਮੈਨੂੰ ਪਤਾ ਹੈ।
ਹਾਂ।
ਚੱਲ ਕੋਈ ਨੀ ਪੁੱਤ, ਤੂੰ ਦਿਲ ਤੇ ਨਾ ਲਾਈ, ਮੈਂ ਤੇਰੇ ਨਾਲ ਆ। ਦੇਖ ਲਾ, ਆ ਛੋਟੇ ਛੋਟੇ ਹੁੰਦੇ ਸੀ ਜਦੋਂ ਤੂੰ ਆਈ ਹੈ, ਵਿਆਹ ਕੇ ਲਿਆਏ ਆ, ਤੇ ਤੂੰ ਪੁੱਤਾਂ ਵਾਂਗੂ ਪਾਲੇ ਨੇ ਹੈਂ, ਤੇ ਆਹ ਘਰ ਬਣਾਇਆ ਤਾਂ ਮੇਰਾ ਵੱਡਾ ਪੁੱਤ ਬਣਾ ਗਿਆ, ਤੇ ਇਹਨਾਂ ਨੂੰ ਤਾਂ ਤੇਰੀ ਆਹ ਹਮਦਰਦੀ ਸੋਚਣੀ ਚਾਹੀਦੀ ਹੈ।
ਬਸ ਮਾਂ, ਜਿਹੋ ਜਿਹੀ ਅਕਲ ਹੈ ਉਹੋ ਜਿਹੀ ਵਰਤ ਲਾਉਂਦੀਆਂ ਨੇ ਹਨਾ।
ਹਾਂ, ਤੇ ਉਹਨੇ ਤਾਂ ਕੁਛ ਲੁਕੋ ਕੇ ਵੀ ਨਹੀਂ ਰੱਖਿਆ ਹੈਗਾ, ਤੇ ਤੂੰ ਇਹਨਾਂ ਨਾਲ ਫਰਕ ਹੀ ਨਹੀਂ ਰੱਖਿਆ ਵੀ ਇਹ ਮੇਰੇ ਕਿਹੜਾ ਜਵਾਕ ਨੇ, ਆਪਦੇ ਪੁੱਤਾਂ ਵਾਂਗੂ ਪਾਲੇ ਨੇ। ਇਹ ਜਮੀ ਨਹੀਂ ਹੱਦ ਕਰੀ ਨੇ ਜੀ, ਕੁਛ ਵੀ ਨਹੀਂ ਸੋਚਦੀਆਂ ਹੈਗੇ।
ਮਾਂ, ਜੇ ਹੁਣ ਆਪਾਂ ਸੀਰੇ ਕੋਲ ਵੀ ਗੱਲ ਕਰਦੇ, ਉਹ ਮੁੰਡਾ ਬਾਹਰੇ ਬੈਠਾ ਡਮਈ, ਉਹ ਵੀ ਫਿਰ ਐਂ ਕਹੂਗਾ ਵੀ ਪਤਾ ਨਹੀਂ ਵੀ ਹਨਾ।
ਉਹੀ ਤਾਂ ਗੱਲ ਹੈ, ਉਹ ਬਾਹਰ ਬੈਠਾ ਹੈ, ਨਹੀਂ ਮੈਂ ਉਹਨੂੰ ਦੱਸਾਂ, ਪਰ ਫਿਰ ਐ ਹੁੰਦਾ ਵੀ ਲੈ ਸੱਸ ਨੇ ਕਲੇਸ਼ ਕਰਾਤਾ ਆ, ਇਹਦੀ ਸਾਈਡ ਲੈਂਦੀ ਹੈ।
ਹਾਂ।
ਹੁਣ ਵੀ ਕਹਿੰਦੀਆਂ ਨੇ ਵੀ ਮਾਂ ਤਾਂ ਵੱਡੀ ਦੀ ਸਾਈਡ ਲੈਂਦੀ ਹੈ। ਪੁੱਤ, ਮੈਂ ਨਾ ਸਾਈਡ ਲੂੰ ਤੇਰੀ, ਫਿਰ ਹੋਰ ਕੌਣ ਲਊ? ਮੇਰਾ ਪੁੱਤ ਤਾਂ ਨਹੀਂ ਰਿਹਾ, ਉਹ ਤਾਂ ਸ਼ਹੀਦ ਹੋ ਗਿਆ, ਫਿਰ ਮੈਂ ਤਾਂ ਸਾਈਡ ਲੈਣੀ ਹੈ ਧੀਏ। ਨਾਲੇ ਤੈਨੂੰ ਮੈਂ ਐਂ ਕਹਿਣੀ, ਜਮਾ ਨਾ ਫਿਕਰ ਕਰ ਮੇਰੇ ਜਿਉਂ ਜਿਉਂ। ਹਾਂ, ਜੇ ਮੇਰੇ ਰੱਬ ਨੇ ਮੂੰਹ ਤੇ ਪੱਲਾ ਆਇਆ ਤਾਂ ਫਿਰ ਤਾਂ ਮੈਂ ਕੁਛ ਕਹਿ ਨਹੀਂ ਸਕਦੀ। ਤੇ ਮੈਂ ਜਦੋਂ ਵੀ ਤੈਨੂੰ ਜ਼ਰੂਰਤ ਹੈ, ਜਿਹੜੀ ਕੋਈ ਗੱਲ ਕਰਨੀ ਹੈ ਮੇਰੇ ਨਾਲ ਕਰ, ਕੋਈ ਦੁੱਖ ਹੈ ਸੁੱਖ ਹੈ, ਇਹ ਕਹਿੰਦੀਆਂ ਨੇ ਤਾਂ ਮੈਨੂੰ ਦੱਸ। ਪੁੱਤ, ਜੇ ਤੈਨੂੰ ਇਹ ਕੁਛ ਕਹਿਣੀਆਂ ਨੇ ਤਾਂ ਤੂੰ ਮੈਨੂੰ ਦੱਸ।
ਮਾਂ, ਬਸ ਕਹਿਣਾ ਤਾਂ ਕੀ ਹੈ, ਤੈਨੂੰ ਪਤਾ ਹੀ ਹੈ। ਦੇਖ ਲੈ, ਕਦੇ ਤਾਂ ਕਹਿਣਗੀਆਂ ਮਨਹੂਸ ਤੇਰੇ ਬੱਚਾ ਨਹੀਂ, ਫਿਰ ਕਹਿਣਗੀਆਂ ਤੂੰ ਬੰਦਾ ਖਾ ਗਈ। ਵੀ ਦੱਸ ਬੰਦਾ ਮੈਂ ਖਾਧਾ ਹੈਗਾ?
ਲੈ ਦੱਸ।
ਵੀ ਬੱਚੇ ਨੂੰ ਮੇਰੇ ਕਿਹੜਾ ਜੀ ਨਹੀਂ ਕਰਦਾ ਸੀ ਵੀ ਮੇਰਾ ਬੱਚਾ ਹੋਵੇ?
ਤੇਰਾ ਕੀ ਜੀ ਨਹੀਂ ਕਰਦਾ ਸੀ ਬੱਚਾ ਹੋਵੇ, ਮੈਂ ਸੁਹਾਗਣ ਰਹਾਂ ਸਾਰੀ ਉਮਰ ਵਾਸਤੇ? ਤੇ ਪੁੱਤ ਇਹ ਤਾਂ ਰੱਬ ਦੇ ਹੱਥ ਵੱਸ ਹੈ ਨਾ।
ਮਾਂ, ਮੈਂ ਫੇਰ ਵੀ ਦੇਖ ਉਰੇ ਆਈਂ ਫਿਰਦੀ ਆਂ ਵੀ ਚੱਲ ਕੋਈ ਨਾ, ਮੈਨੂੰ ਆਪਦੇ ਧੀ ਪੁੱਤਾਂ ਵਰਗੀ ਨੇ, ਚੱਲ ਕੰਮ ਕਰਦੇ ਹਨਾ, ਚੱਲ ਰਲ ਮਿਲ ਕੇ ਰਹਾਂਗੇ। ਇਹਨਾਂ ਨੂੰ ਆਏਂ ਤਾਂ ਹੈ ਨਹੀਂ ਕਾਮਲੀਆਂ ਨੂੰ, ਜਿੰਨੀ ਕੁ ਅਕਲ ਹੈ ਮਾਂ ਉਨੀ ਕੁ ਵਰਤ ਲੈਂਦੀਆਂ।
ਉਨੀ ਕੁ ਵਰਤ ਪੁੱਤ, ਤੂੰ ਤਾਂ ਬਹੁਤ ਸਿਆਣੀ ਹੈ, ਮੈਨੂੰ ਪਤਾ।
ਹਜੇ ਨਿਆਣੀਆਂ ਨੇਗੀਆਂ।
ਚੱਲ ਕੋਈ ਨਹੀਂ, ਤੂੰ ਮਨ ਤੇ ਨਾ ਲਾਇਆ ਕਰ ਤੇ ਮੈਂ ਕਰਦੀ
ਮਨ ਤੇ ਤਾਂ ਮੈਂ ਕੋਈ ਨਹੀਂ ਲਾਉਂਦੀ, ਬਸ ਊਂ ਕਦੇ ਕਦੇ ਯਾਦ ਆ ਜਾਂਦੀ ਹੈ ਤੇਰੇ ਪੁੱਤ ਦੀ।
ਉਹ ਤਾਂ ਆਉਣੀ ਹੈ ਧੀਏ, ਮੈਨੂੰ ਪਤਾ। ਦਰਦ ਨਹੀਂ ਛਲਕ ਕੇ ਆਉਂਦਾ ਕਦੇ ਨਾ ਕਦੇ, ਦਿਨ ਦੇ ਦਿਨ ਤਾਂ ਜ਼ਰੂਰ ਛਲਕਦਾ।
ਜੇ ਇੱਕ ਬੱਚਾ ਵੀ ਹੁੰਦਾ, ਚੱਲ ਮੈਂ ਫੇਰ ਬੱਚੇ ਦੇ ਸਹਾਰੇ ਵੀ ਆਪਦਾ ਮਨ ਉਹ ਕਰ ਲੈਂਦੀ ਵੀ ਚੱਲ ਬੱਚੇ ਕਰਕੇ ਬੈਠੀ ਹਾਂ ਮੈਂ।
ਚੱਲ ਬਸ ਧੀਏ, ਬਸ ਰੋ ਨਾ, ਮਨ ਨਾ ਭਰ। ਚੱਲ ਮੈਂ ਕਰਦੀ ਹਾਂ ਕੋਈ ਹੱਲ। ਚਾਹ ਬਣਾ ਦਿਆਂ, ਗੁਰਮੀਤ ਉਦਾਸ ਹੋਈ ਬੈਠੀ ਹੈ ਵਿਚਾਰੀ, ਮੈਥੋਂ ਤਾਂ ਆਪ ਨਹੀਂ ਦੇਖੀ ਜਾਂਦੀ ਹੈਗੀ। ਮਨ ਜਿਹਾ ਖਰਾਬ ਕਰੀ ਬੈਠੀ ਹੈਗੀ, ਕੋਈ ਨਾ, ਚਾਹ ਦੀ ਘੁੱਟ ਬਣਾਉਣੀ ਆ।
ਮੰਮੀ।
ਹਾਂ ਪੁੱਤ।
ਮੰਮੀ, ਅਸੀਂ ਕਹਾਣੀ ਸੁਣਨ ਜਾਂਦੇ ਸੀ, ਕਰੂਏ ਲੈ ਕੇ ਜਾਣੇ ਨਾਲ?
ਨਹੀਂ ਪੁੱਤ, ਕਰੂਏ ਤਾਂ ਲਿਜਾਂਦੇ ਨਹੀਂ ਹੁੰਦੇ, ਕਹਾਣੀ ਤੁਸੀਂ ਸੁਣ ਆਓ। ਇੱਕ ਕਰੂਏ ਨਾਲ ਤਾਂ ਤੁਸੀਂ ਇੱਕ ਇੱਕ ਨਾਲ ਤਾਂ ਦੇਵੋਗੇ ਅਰਘ, ਤੇ ਇੱਕ ਇੱਕ ਦੇਈਦਾ ਹੁੰਦਾ ਸੱਸ ਨੂੰ, ਇੱਕ ਮੇਰਾ ਹੋ ਗਿਆ, ਠੀਕ ਹੈ?
ਅੱਛਾ, ਠੀਕ ਹੈ ਮੰਮੀ।
ਤੇ ਕਹਾਣੀ ਸੁਣ ਆਓ ਪੁੱਤ। ਹਾਂ, ਜਾਓ, ਪ੍ਰਮਾਤਮਾ ਇਹ ਦਿਨ ਤਾਂ ਰੋਜ਼ ਹੀ ਆਉਣ ਮੇਰੇ ਘਰੇ। ਇੱਕ ਗੱਲ ਕਰਨੀ ਸੀ।
ਹਾਂਜੀ ਬੇਬੇ ਜੀ, ਬੋਲੋ।
ਦੇਖ ਪੁੱਤ, ਤੇਰੇ ਬਾਈ ਨੇ ਨਾ ਕੁਛ ਨਹੀਂ ਲੁਕੋ ਕੇ ਰੱਖਿਆ ਹੈਗਾ। ਖੂਨ ਪਸੀਨੇ ਦੀ ਕਮਾਈ ਆ ਉਹਦੀ, ਉਹ ਕਮਾਈ ਹੋਈ ਸਾਰਾ ਘਰ ਉਹਨੇ ਬਣਾਇਆ ਹੈਗਾ।
ਉਹ ਤਾਂ ਪਤਾ ਬੇਬੇ ਮੈਨੂੰ ਤਾਂ ਸਾਰਾ ਹੁਣ।
ਹਾਂ, ਤੁਹਾਨੂੰ ਪੜ੍ਹਾਇਆ ਲਿਖਾਇਆ, ਸਾਰੀ ਕਮਾਈ ਉਹਦੀ ਲੱਗੀ ਹੋਈ ਹੈ।
ਨਾ, ਸਹੀ ਗੱਲ।
ਠੀਕ ਹੈ ਨਾ? ਤੇਰੀ ਭਰਜਾਈ ਆਈ ਹੈ, ਤੁਹਾਨੂੰ ਉਹਨੇ ਪੁੱਤਾਂ ਵਾਂਗੂ ਪਾਲਿਆ, ਉਹਨੇ ਕੋਈ ਫਰਕ ਨਹੀਂ ਰੱਖਿਆ ਤੁਹਾਡੇ ਨਾਲ।
ਨਾ, ਸਹੀ ਗੱਲ ਹੈ।
ਤੇ ਅੱਜ ਇਹ ਜਿਹੜੀਆਂ ਉਹਨੂੰ ਮੱਥੇ ਲਾਉਣ ਨੂੰ ਐਂ ਕਹਿੰਦੀ ਮੱਥੇ ਲੱਗ ਗਈ, ਝੱਲਦੀਆਂ ਨਹੀਂ ਇਹ। ਜੇ ਮੈਂ ਨਾ ਹੋਵਾਂ, ਮੈਨੂੰ ਐਂ ਲੱਗਦਾ ਉਹ ਕਿੱਦੇ ਦੀ ਵਿਚਾਰੀ ਨੂੰ ਉਹਨੂੰ ਬਾਹਰ ਕੱਢ ਦਿੰਦੀਆਂ।
ਮੈਨੂੰ ਸਾਰਾ ਪਤਾ ਹੀ ਹੈ ਬੇਬੇ, ਜੇ ਹੁਣ ਸੀਰਾ ਬਾਈ ਉਰੇ ਹੁੰਦਾ, ਉਹ ਵੀ ਕੁਛ ਨਾ ਕੁਛ ਕਰ ਦਿੰਦਾ।
ਉਹ ਸੀਰਾ ਜਿਹੜਾ ਦੇਖ, ਉਹ ਵੀ ਦੁਬਈ, ਉਹਦੀ ਕਮਾਈ ਨਾਲ ਹਾਂ।
ਬਾਈ ਨੇ ਤੋਰਿਆ ਉਹ ਵੀ। ਪਰ ਇਹ ਤਾਂ ਨਹੀਂ ਸੋਚਦੇ ਵੀ ਘਰ ਬਾਰ ਜ਼ਮੀਨ ਜਾਇਦਾਦ ਜਿਹੜੀ ਬਣਾਈ ਆ, ਬਾਈ ਨੇ ਬਣਾਈ
ਹਾਂ, ਫਿਰ ਨਾ ਮੇਰਾ ਵੀ ਮਨ ਦੁਖੀ ਹੋ ਜਾਂਦਾ ਕਿ ਵੀ ਇਹ ਜਮੀ ਨਹੀਂ ਕਦਰ ਕਰਦੀਆਂ। ਤੇ ਤੈਨੂੰ ਕਹਿੰਦੀ ਆ, ਫਿਰ ਤੂੰ ਲੜੇਂਗਾ, ਫਿਰ ਅਗਲਾ ਕਹਿੰਦਾ ਦੇਖ ਲੈ ਮਾਂ ਨੇ ਕਲੇਸ਼ ਪਵਾ ਦਿੱਤਾ ਘਰ 'ਚ।
ਨਾ ਨਾ, ਸਹੀ ਗੱਲ ਹੈ।
ਤੇ ਤੂੰ ਮਾੜਾ ਮੋਟਾ ਇਹਨਾਂ ਨੂੰ ਵਰਜ ਮਾੜਾ ਮੋਟਾ।
ਮੈਂ ਤਾਂ ਵਰਜੀ ਜਾਂਦਾ ਬੇਬੇ, ਹੁਣ ਹੱਲ ਹੀ ਨਹੀਂ ਕੋਈ ਜਦੋਂ।
ਤੇ ਮੈਂ ਵੀ ਆਪਾਂ ਕੋਈ ਹੱਲ ਕਰੀਏ।
ਹਾਂਜੀ ਬੇਬੇ ਜੀ। ਬੇਬੇ, ਤੁਸੀਂ ਕਰ ਸਕਦੇ ਹੋ ਹੱਲ, ਫਿਰ ਕੋਈ ਦੱਸੋ ਕੋਈ।
ਐਂ ਤਾਂ ਸੋਚਿਆ ਮੈਂ, ਤੇਰੇ ਨਾਲ ਇਹੀ ਰਾਏ ਕਰਦੀ ਹਾਂ। ਇਹੀ ਗੱਲ ਕਰ।
ਹਾਂ ਬੇਬੇ, ਆਹ ਗੱਲ ਤੁਹਾਡੀ ਸਹੀ ਆ, ਆਪਾਂ ਐਂ ਕਰਦੇ ਹਾਂ, ਠੀਕ ਆ।
ਹੋਰ ਜਿਹੜੇ ਦਿਨ ਰਹਿੰਦੇ ਆ ਵਿਚਾਰੀ ਸੌਖੇ ਕੱਢ ਲੇ।
ਨਾ, ਸਹੀ ਗੱਲ ਹੈ ਬੇਬੇ ਜੀ।
ਹਾਂ।
ਨਾ, ਆਪਾਂ ਇਹੀ ਹੱਲ ਕਰਦੇ ਹਾਂ ਮਿਲ ਕੇ, ਕੋਈ ਚੱਕਰ ਨਹੀਂ, ਠੀਕ ਆ।
ਹਾਂ, ਚੰਗਾ ਪੁੱਤ।
ਠੀਕ ਹੈ ਬੇਬੇ ਜੀ।
ਠੀਕ ਹੈ।
ਆ ਗਏ ਪੁੱਤ?
ਹਾਂ, ਸਤਿ ਸ਼੍ਰੀ ਅਕਾਲ ਬੇਬੇ।
ਸੁਣਿਆ ਕਹਾਣੀ? ਜਿਉਂਦੀ ਰਹਿ ਪੁੱਤ, ਗੁਰੂ ਭਲਾ ਕਰੇ, ਤੰਦਰੁਸਤੀਆਂ ਦੇਵੇ, ਬੁੱਢ ਸੁਹਾਗਣ ਹੋ ਤੇ ਮੇਰੇ ਪੁੱਤਾਂ ਦੀ ਉਮਰ ਵੀ ਵੱਡੀ ਵੱਡੀ ਹੋਵੇ, ਭਾਗ ਲਾਵੇ ਪ੍ਰਮਾਤਮਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਬੇਬੇ।
ਤੇ ਪੁੱਤ, ਉਹ ਵੱਡੀ ਭੈਣ ਦੀ ਵੀ ਪੈਰੀਂ ਹੱਥ ਲਾ ਦੇ।
ਬੇਬੇ, ਉਹ ਮਨਹੂਸ ਦਾ ਨਾਮ ਨਾ ਲਿਆ ਕਰੋ ਸਾਡੇ ਕੋਲੇ।
ਤੇ ਉਹਦੇ ਮਗਰ ਪਈਆਂ ਵਿਚਾਰੀ ਦੇ, ਉਹ ਤੁਹਾਨੂੰ ਕੁਛ ਕਹਿੰਦੀ ਹੈ?
ਫਿਰ ਬੇਬੇ ਉਰੇ ਕਰਦੀ ਕੀ ਹੈ? ਜਾਵੇ ਆਪਦੇ ਪੇਕੇ, ਹੀ ਬੈਠੀ ਹੈ ਉਰੇ ਉਹ।
ਕਿਉਂ ਜਾਵੇ? ਸਭ ਕੁਝ ਤਾਂ ਉਹਦਾ ਆ, ਘਰ ਮੇਰੇ ਪੁੱਤ ਦਾ ਹੀ ਬਣਾਇਆ ਹੋਇਆ ਤੇ 17 ਸਾਲ ਹੋ ਗਏ ਉਹਨੂੰ ਇੱਥੇ ਰਹਿੰਦੀ ਨੂੰ, ਤੇ ਹੁਣ ਤੁਸੀਂ ਕਹਿੰਦੀ ਵਗ ਜੇ। ਠੀਕ ਹੈ, ਉਹਨੂੰ ਰੱਬ ਨੇ ਉਹਨੂੰ ਬੱਚਾ ਨਹੀਂ ਦਿੱਤਾ, ਐਂ ਥੋੜੀ ਕਰ ਸਕਦੇ ਫਿਰ ਆਪਾਂ ਉਹਨੂੰ। ਹਿੱਸੇਦਾਰ ਤਾਂ ਬਰਾਬਰ ਦੀ ਹੈ।
ਨਾ ਤਾਂ ਉਹਦਾ ਘਰ ਵਾਲਾ ਹੈ, ਨਾ ਉਹਦਾ ਬੱਚਾ, ਫਿਰ ਹਿੱਸਾ ਉਹਦਾ ਕਿੱਥੇ ਰਹਿ ਗਿਆ?
ਕਿਉਂ ਨਹੀਂ ਬਣਾਇਆ? ਤਾਂ ਮੇਰੇ ਪੁੱਤ ਦਾ ਹੀ ਹੈ ਸਾਰਾ ਘਰ।
ਤੇ ਉਹ ਹੈ ਤਾਂ ਹੈ ਨਹੀਂ ਨਾ ਆਪ, ਉਹ ਕੱਲੀ ਆ, ਉਹਦੇ ਪੇਕੇ ਜਾਵੇ ਹੁਣ।
ਉਹ ਆ ਹਿੱਸਾ ਉਸੇ ਦਾ ਹੀ ਹੈ ਸਾਰਾ।
ਕੋਈ ਹਿੱਸਾ ਨਹੀਂ ਉਸੇ ਦਾ।
ਐਂ ਕਿਵੇਂ ਤੁਸੀਂ ਕਹੇ ਤਾਂ ਮੌਜ ਨਾਲ ਹੀ, ਮੈਨੂੰ ਪਤਾ ਨਾ ਕਿਹਦਾ ਕਿਹਨੇ ਖਰਚਾ ਕੀਤਾ ਤੇ ਕਿਹਦਾ ਇਹ ਬਣਦਾ, ਤੇ ਮੈਂ ਤਾਂ ਉਸੇ ਨੂੰ ਦਵਾਉਂਗੀ ਫਿਰ, ਜੇ ਬਾਹਲੀਆਂ ਔਖੀਆਂ ਤੁਸੀਂ।
ਫਿਰ ਉਹ ਦਊਗੀ ਕਿਹਨੂੰ ਉਹ?
ਫਿਰ ਅਸੀਂ ਵੀ ਦੇਖਦੇ ਹਾਂ, ਲੈ ਕੇ ਜਾਵੇ ਹਿੱਸਾ ਉਹਦਾ।
ਕੋਈ ਨਾ, ਮੈਨੂੰ ਪਤਾ ਹੈ, ਜੇ ਤੁਹਾਡੇ ਸਾਰੇ ਹੋਵੇ ਨਾ, ਉਹ ਕਿੱਦਾਂ ਹੀ ਵਿਚਾਰੀ ਨੂੰ ਬਾਹਰ ਕੱਢ ਦਿੰਦੀਆਂ, ਪਰ ਮੈਂ ਬੈਠੀ ਆ ਨਾ ਉਹਦੇ ਨਾਲ, ਐ ਨਹੀਂ ਮੈਂ ਕਰਨ ਦਿੰਦੀ ਹੈਗੀ।
ਤੁਸੀਂ ਉਹਦਾ ਸਾਥ ਦਿੰਦੇ ਹੋ, ਅੱਜ ਨੂੰ ਅਸੀਂ ਕਿੱਦਣ ਦੀ ਕੱਢੀ ਹੁੰਦੀ, ਉਹਦਾ ਹੈ ਕੀ ਇੱਥੇ?
ਕਿਉਂ, ਸਭ ਕੁਝ ਹੀ ਹੈ ਉਹਦਾ, ਐ ਤੁਸੀਂ ਕਿਵੇਂ ਕਹਿ ਸਕਦੇ ਹੋ? ਘਰ ਬਾਰ ਸਾਰਾ ਉਸੇ ਨੇ ਬਣਾਇਆਗਾ, ਮੇਰੇ ਪੁੱਤ ਨੇ ਬਣਾਇਆ।
ਤੁਸੀਂ ਇਹ ਤਿਉਹਾਰ ਦੇ ਦਿਨ ਉਹਦੀਆਂ ਗੱਲਾਂ ਨਾ ਕਰੋ, ਠੀਕ ਹੈ ਨਾ?
ਹਾਂ,
ਉਹਦੀ ਪਕਸ਼ ਹੀ ਲੈਂਦੇ ਤੁਸੀਂ ਤਿਉਹਾਰ ਦੇ ਦਿਨ, ਅੱਜ ਤਾਂ ਸਾਡੀ ਪਕਸ਼ ਲੈ ਲਓ ਤੁਸੀਂ।
ਕੋਈ ਨਹੀਂ, ਮੈਂ ਕਰਦੀ ਹਾਂ ਗੱਲ ਸੁੱਖ ਨਾਲ। ਸੁੱਖ, ਉਰੇ ਆ ਪੁੱਤ।
ਹਾਂ ਬੇਬੇ ਜੀ।
ਆ ਕੀ ਗੱਲਾਂ ਕਰਦੀਆਂ ਨੇ?
ਕੀ ਕਹਿੰਦੀਆਂ ਨਹੀਂ ਆ?
ਕਹਿੰਦੀਆਂ ਉਹਨੂੰ ਬਾਹਰ ਕੱਢ ਦਿੰਦੀਆਂ ਸੀ ਤਾਂ ਵੀ ਤੂੰ ਪੱਖ ਲੈਣੀ ਹੈ।
ਬੇਬੇ, ਹੁਣ ਤੂੰ ਇਹਦੇ ਵੀ ਕੰਨ ਭਰਨ ਲੱਗੀ, ਸਾਡੇ 'ਚ ਲੜਾਈ ਕਰਾਏਂਗੀ ਇਹਦੀ।
ਤੁਹਾਡੇ ਚ ਲੜਾਈ ਵਾਲੀ ਗੱਲ ਆ?
ਤੇ ਫਿਰ
ਜਿਹੜੀ ਗੱਲ ਬੇਬੇ ਕਹਿੰਦੀ ਉਹ ਗੱਲ ਸਹੀ ਆ।
ਮੈਂ ਤਾਂ ਸਹੀ ਕਿਹਾ ਭਾਈ।
ਕੀ ਸਹੀ ਕਿਹਾ ਬੇਬੇ? ਫਿਰ ਉਹਦਾ ਹੈ ਕੀ ਇੱਥੇ ਇਸ ਘਰ 'ਚ?
ਲੈ ਦੱਸ ਪੁੱਤ, ਉਹਦਾ ਕੁਛ ਹੈ ਹੀ ਨਹੀਂਗਾ।
ਸਾਰਾ ਕੁਝ ਵੱਡੇ ਬਾਈ ਦਾ ਗਾ।
ਐ ਨਹੀਂ ਸੋਚਦੀਆਂ ਵੀ ਬਣਾਇਆ ਕਿਹਨੇ ਹੈ।
ਫਿਰ ਵੱਡਾ ਬਾਈ ਤਾਂ ਨਹੀਂ ਹੈਗਾ ਨਾ ਉਰੇ।
ਭਾਬੀ ਤਾਂ ਹੈਗੀ ਹੈਗੀ।
ਨਾ ਤਾਂ ਮੈਨੂੰ ਤੁਸੀਂ ਦੁਪਹਿਰੀਆਂ ਤੇ ਨਾ ਉਹ। ਜੇ ਸਾਲ ਤੋਂ ਉਹ ਇੱਕ ਦਿਨ ਉਹ ਸੂਟ ਪਾ ਲੈਂਦੀ ਹੈ ਰੰਗਦਾਰ, ਤਾਂ ਫੇਰ ਕੀ ਹੁੰਦਾ? ਇਹੋ ਜਿਹਾ ਤੁਸੀਂ ਬੋਲੀਆਂ, ਉਹ ਕੱਪੜੇ ਬਦਲ ਕੇ ਉਹ ਪਈ ਅੰਦਰ ਨਿੰਮੋ ਝਾਣੀ ਕਰਕੇ ਰੱਖਤੀ।
ਮੰਮੀ, ਇਹ ਤਿਉਹਾਰ ਹੁੰਦਾ ਸੁਹਾਗਣ ਦਾ, ਕਰਵਾ ਚੌਥ ਦਾ, ਉਹਦੇ ਕੱਪੜੇ ਪਾਉਣ ਦਾ ਕੀ ਮਤਲਬ ਹੈ?
ਉਹ ਤਾਂ ਹੈਗੀ ਵਿਧਵਾ ਹੈ।
ਫੇਰ ਕੀ ਹੁੰਦਾ ਪੁੱਤ ਜੇ ਉਹਨੇ ਪਾ ਲਿਆ, ਕੀ ਹੋ ਗਿਆ ਫਿਰ?
ਫਿਰ ਦੂਜਿਆਂ ਨੂੰ ਤਾਂ ਨਹੀਂ ਚੰਗਾ ਲੱਗਦਾ ਨਾ।
ਆਪ ਸੋਚ ਕੇ ਦੇਖੋ, ਉਹਦੀ ਜਗ੍ਹਾ ਤੇ ਤੁਸੀਂ ਆਪ ਆ ਕੇ ਦੇਖੋ, ਜੇ ਤੁਸੀਂ ਉਹਦੀ ਜਗ੍ਹਾ ਤੇ ਹੁੰਦੇ ਤੁਸੀਂ ਕਿਵੇਂ ਕੀ ਕਰਦੀਆਂ? ਜੇ ਸੋਨੂੰ ਘਰੋਂ ਬਾਹਰ ਕੱਢਦਾ ਕੋਈ ਫੇਰ?
ਉਹੀ ਤਾਂ ਹੈ, 17 ਸਾਲ ਹੋ ਗਏ। ਉਹ ਤਾਂ ਮੈਂ ਉਹਨੂੰ ਬਾਹਲੀ ਸਿਆਣੀ ਸਮਝਦੀ ਜਿਹੜੀ ਕੱਟੀ ਜਾਂਦੀ ਹੈ, ਹੋਰ ਕੋਈ ਇੰਨਾ ਚਿਰ ਕੱਟੇ ਵੀ ਨਾ ਜਿਵੇਂ ਉਹਦੇ ਨਾਲ ਤੁਸੀਂ ਕਰਨ ਲੱਗ ਗਈਆਂ, ਕੱਲ੍ਹ ਹੀ ਦੀਆਂ ਆਈਆਂ।
ਫਿਰ ਉਹਨੂੰ ਕਹਿੰਦਾ ਕੌਣ ਇੱਥੇ ਕੱਟੇ ਜਾਵੇ ਆਪਦੇ ਘਰ।
ਵੱਡੇ ਬਾਈ ਨੇ ਪੂਣੀ ਪੂਣੀ ਕਰਕੇ ਸਾਰਾ ਘਰ ਬਣਾਇਆ, ਜ਼ਮੀਨ ਜਾਇਦਾਦ ਬਣਾਈ, ਸਸੀਰਾ ਭਰਾ ਬਾਰੇ ਤੋਰਿਆ ਉਹਨੇ।
ਮੈਂ ਨਹੀਂ,
ਤੁਸੀਂ ਵੀ ਹੁਣ ਇਹਨਾਂ ਦੇ ਮਗਰ ਲੱਗ ਗਏ।
ਮੈਨੂੰ ਪਤਾ ਨਾ ਸਾਰਾ।
ਮਗਰ ਨਹੀਂ, ਸੱਚੀ ਗੱਲ ਕਹਿੰਦਾ ਪੁੱਤ ਮੇਰਾ।
ਸਾਨੂੰ ਪੁੱਤਾਂ ਵਾਂਗੂ ਪਾਲਿਆ ਗਾ ਭਾਬੀ ਨੇ।
ਨਾ ਪਤਾ ਨਹੀਂ ਕਿਹੋ ਜਿਹਾ ਦਿਲ ਹੈ ਇਹਨਾਂ ਦਾ, ਪੱਥਰ ਤੇ ਬੂੰਦ ਪਈ ਨਾ ਪਈ।
ਸਹੀ ਗੱਲ ਆ ਬੇਬੇ ਜੀ।
ਗੱਲ ਸੁਣ ਲਓ ਭਾਈ, ਉਹਨੂੰ ਕੋਈ ਬਾਹਰ ਨਹੀਂ ਕੱਢਣ ਦਿੰਦੀ ਮੈਂ। ਮੈਂ ਉਹਦੇ ਨਾਲ ਆ ਤੇ ਮੈਂ ਤਾਂ ਮੇਰੀ ਜ਼ਮੀਨ ਹੈ ਜਿਹੜੀ, ਘਰ-ਬਾਰ ਆ ਸਾਰਾ, ਮੈਂ ਤਾਂ ਉਹਦੇ ਨਾਂ ਤੇ ਕਰਾਊਂ। ਤੇ ਤੁਸੀਂ ਕੋਈ ਹੋਰ ਦੇਖਣਾ ਦੇਖ ਲਓ ਜੇ ਤੁਸੀਂ ਔਖੇ ਹੋ ਰਹੀ।
ਆਏ ਕਿਵੇਂ ਬੇਬੇ, ਅਸੀਂ ਕਿੱਧਰ ਜਾਈਏ ਹੁਣ?
ਇਹ ਫਿਰ ਤੁਸੀਂ ਸੋਚੋ।
ਉਹਦਾ ਬੇਬੇ ਨਾ ਕਰਾਉਣ ਦੀ ਕੀ ਲੋੜ ਹੈ ਹੀ ਜਦੋਂ ਉਹਦਾ ਗਾ।
ਫਿਰ ਉਹੀ ਤਾਂ ਗੱਲ ਹੈ।
ਘਰ ਉਹਦਾ ਗਾ।
ਨਹੀਂ, ਇਹਨਾਂ ਨੂੰ ਦੱਸਦੀ ਆ ਮੈਂ, ਇਹਨਾਂ ਨੂੰ ਨਹੀਂ ਨਾ ਪਤਾ।
ਕਿੱਧਰ ਜਾਵਾਂਗੇ, ਇਹ ਤਾਂ ਕੋਈ ਗੱਲ ਨਾ ਹੋਈ।
ਕਿਵੇਂ ਗੱਲ ਨਾ ਹੋਈ? ਜਦੋਂ ਉਹਨੂੰ ਬਰਦਾਸ਼ਤ ਨਹੀਂ ਕਰਦੀਆਂ ਉਹ ਤਾਂ ਮੈਂ ਤਾਂ ਉਹਨੂੰ ਨਾਲ ਹੀ ਰੱਖੂੰ, ਉਹਨੂੰ ਕਿਤੇ ਨਹੀਂ ਜਾਣ ਦਿੰਦੀ। ਹੁਣ ਇਹ ਤੁਸੀਂ ਫੈਸਲਾ ਕਰੋ ਵੀ ਕਿਵੇਂ ਕਰਨਾ। 2 ਦਿਨ ਦਿੱਤੇ ਆ ਤੁਹਾਨੂੰ, ਆਪਦਾ ਦੇਖ ਲਓ ਭਾਈ।
ਹੁਣ ਦੇਖ ਲਓ, ਠੀਕ ਆ।
ਸਾਡੀ ਗਲਤੀ ਆ, ਅਸੀਂ ਐਵੇਂ ਲੜਾਈ ਕਰੀ ਗਏ ਦੀਦੀ ਨਾਲ।
ਉਹੀ ਤਾਂ ਗੱਲ ਹੈ ਪੁੱਤ, ਉਹ ਤੁਹਾਨੂੰ ਕੁਝ ਕਹਿੰਦੀ ਵੀ ਨਹੀਂ, ਕਦੇ ਬੋਲੀ ਹੈ ਕਦੇ ਕੁਝ ਤੁਹਾਨੂੰ ਉਹ?
ਨਾ ਮੰਮੀ, ਸਾਨੂੰ ਨਹੀਂ ਬੋਲੀ ਕਦੇ।
ਤਾਂ ਫਿਰ
ਦੇਖ ਲਓ, ਜਦੋਂ ਤੁਸੀਂ ਆਹੀ ਹਰਕਤਾਂ ਰੱਖੀਆਂ, ਠੀਕ ਆ, ਆਪਦੀਆਂ, ਤੂੰ ਵੀ ਬਾਈ ਫੋਨ ਕਰ ਸੀ ਠੀਕ ਆ, ਉਹ ਵੀ ਰੁਪਈਏ ਰੁਪਏ ਭੇਜ ਦੂਗਾ, ਘਰ ਬਾਰ ਲੈ ਲੈਣਗੇ, ਕਿਤੇ ਹੋਰ ਲੈ ਲੈਂਦੇ ਆ ਤੇ ਆਪਾਂ ਵੀ ਕਿਤੇ ਹੋਰ ਖਰੀਦ ਲੈਂਦੇ ਹੈਗੇ। ਫਿਰ ਉਹ ਆਪਾਂ ਥੋੜੀ ਰਹਿ ਸਕਦੇ ਆ, ਆਪਾਂ ਉਹਨੂੰ ਨਹੀਂ ਕੱਢ ਸਕਦੇ, ਆਪਾਂ ਨੂੰ ਘਰੋਂ ਜਾਂ ਬਾਹਰ ਜਾਣਾ ਪਊਗਾ।
ਨਾ ਜੀ, ਆਪਾਂ ਮੰਮੀ ਤੇ ਦੀਦੀ ਦੇ ਨਾਲ ਹੀ ਰਵਾਂਗੇ। ਸਾਡੀ ਗਲਤੀ ਸੀ, ਅਸੀਂ ਉਹਨਾਂ ਨਾਲ ਲੜਾਈ ਕਰੀ ਗਈ ਆ ਬਿਨਾਂ ਮਤਲਬ।
ਹੁਣ ਤੁਹਾਨੂੰ ਸਮਝ ਆ ਗਈ ਤੁਹਾਡੀ ਗਲਤੀ ਹੈ? ਆ ਗਈ ਸਮਝ?
ਮੰਮੀ, ਸਾਨੂੰ ਸਮਝ।
ਫਿਰ ਉਸੇ ਤੋਂ ਗਲਤੀ ਮੰਨੋ।
ਹੁਣ ਵੀ ਮੌਕਾ ਸਾਡੇ ਕੋਲ, ਮਾਫੀ ਮੰਗ ਲਓ ਜਾ ਕੇ, ਠੀਕ ਆ? ਮਾਂ ਵਰਗੀ ਭਾਬੀ ਹੈਗੀ ਉਹ।
ਹਾਂ।
ਠੀਕ ਆ, ਅਸੀਂ
ਕੋਈ ਤੁਹਾਡੇ ਬਰੋਬਰ ਦੀ ਹੈ ਨਹੀਂ, ਤੁਹਾਡੇ ਬਰਾਬਰੀ ਕਰ ਤੁਸੀਂ ਉਹਦੇ ਨਾਲ।
ਸੁੱਖ, ਅਸੀਂ ਜਾਂਦੇ ਹਾਂ ਦੀਦੀ ਕੋਲ।
ਹਾਂ, ਜਾਓ, ਮੰਗੋ ਮਾਫੀ, ਗਲਤੀ ਹੈ ਤੁਹਾਡੇ 'ਚ। ਨਹੀਂ, ਸਕੀਮ ਕੰਮ ਕਰ ਗਈ।
ਹਾਂ ਬੇਬੇ ਜੀ, ਪਲਾਨ ਕੰਮ ਕਰ ਗਿਆ ਉਹਦਾ ਹਨਾ।
ਹਾਂ, ਹੋਰ ਹੋਰ।
ਚਲੋ ਹਜੇ ਵੀ ਟਾਈਮ ਸਿਰ ਅਕਲ ਆ ਗਈ ਇਹਨਾਂ ਨੂੰ।
ਵਧੀਆ ਹੈ, ਸੁਰਤ ਟਿਕਾਣੇ ਆ ਗਈ ਜੇ।
ਸਹੀ ਗੱਲ ਹੈ ਬੇਬੇ ਜੀ।
ਹਾਂ।
ਚਲੋ ਵਧੀਆ, ਪਤਾ ਕਹਿੰਦਾ।
ਵਾਹਿਗੁਰੂ ਸਭ ਦਾ ਐਂ ਇਤਫਾਕ ਰੱਖੇ, ਜਿਵੇਂ ਮੇਰੀਆਂ ਨੂੰਹਾਂ ਦਾ ਅੱਜ ਹੋ ਗਿਆ, ਠੀਕ ਹੈ ਨਾ?
ਸਹੀ ਗੱਲ ਹੈ।
ਐਂ ਬਣੀ ਰਹੇ ਮੇਰੇ ਜਿਉਂ, ਮੈਂ ਤਾਂ ਇਹੀ ਸੋਚਦੀ ਹਾਂ ਪੁੱਤ।
ਆਹ ਤਾਂ ਵਰਤਾਂ ਦਾ ਤਿਉਹਾਰ ਆਪਣੇ ਲਈ ਵਧੀਆ ਸੀ।
ਹਾਂ, ਵਰਤਾਂ ਦਾ ਤਿਉਹਾਰ ਵਧੀਆ ਆਵੇ ਤੇ ਵਧੀਆ ਆਉਂਦਾ ਰਵੇ ਤੇ ਵਧੀਆ ਹੀ ਆਇਆ ਅੱਜ।
ਸਹੀ ਗੱਲ ਹੈ ਬਈ।
ਹਾਂ, ਚਲੋ।
ਠੀਕ ਹੈ ਬਈ, ਚੱਲ ਮੈਂ ਚਾਹ ਪਾਣੀ ਪੀਣਾ, ਠੀਕ ਆ।
ਹਾਂ ਪੁੱਤ।
ਦੀਦੀ, ਦੀਦੀ।
ਹਾਂ ਅੱਛਾ।
ਦੀਦੀ, ਸਾਨੂੰ ਮਾਫ ਕਰ ਦਿਓ, ਅਸੀਂ ਬਹੁਤ ਤੁਹਾਡੇ ਨਾਲ ਗਲਤ ਵਿਵਹਾਰ ਕਰਿਆ।
ਦੀਦੀ, ਸਾਡੇ ਤੋਂ ਗਲਤੀ ਹੋ ਗਈ ਬਹੁਤ ਵੱਡੀ, ਮਾਫ ਕਰ ਦਿਓ ਸਾਨੂੰ।
ਇੱਕ ਤੁਸੀਂ ਸੀ ਦੁਖੀ, ਮੈਂ ਤੁਹਾਡੇ ਨਾਲ ਐਂ ਨਹੀਂ ਕਰਨਾ ਸੀ।
ਚੱਲ ਕੋਈ ਨਾ ਪੁੱਤ, ਮੈਂ ਤਾਂ ਤੁਹਾਨੂੰ ਆਪਦੀਆਂ ਧੀਆਂ ਦਾ ਬਰੋਬਰ ਸਮਝਦੀ ਤੀ, ਮੈਂ ਤਾਂ ਕਦੇ ਤੁਹਾਨੂੰ ਸਮਝੀ ਨਹੀਂ ਸੀਗਾ ਵੀ ਤੁਸੀਂ ਮੇਰੀਆਂ ਦਰਾਣੀਆਂ ਸੀ। ਠੀਕ ਹੈ, ਮੈਂ ਤੁਹਾਨੂੰ ਆਪਦੀਆਂ ਧੀਆਂ ਤੇ ਨੂੰਹਾਂ ਵਾਂਗੂ ਸਮਝਦੀ ਤੀ, ਸੁਖ ਹੋਰਾਂ ਨੂੰ ਮੈਂ ਪੁੱਤ ਵਾਂਗੂ ਸਮਝਦੀ ਤੀ। ਕੋਈ ਗੱਲ ਨਹੀਂ, ਹੋ ਗਈ ਫਿਰ ਕੀ, ਤੁਸੀਂ ਨਿਆਣੀਆਂ ਸੀ, ਚੱਲ ਬੋਲਿਆ ਗਿਆ ਸੋਥੋਂ, ਕੋਈ ਨਾ।
ਕੋਈ ਗੱਲ ਨਹੀਂ ਦੀਦੀ, ਆਪਾਂ ਹੁਣ ਇਕੱਠੇ ਰਲ ਮਿਲ ਕੇ ਰਿਹਾ ਕਰਾਂਗੇ। ਅੱਗੇ ਤੋਂ ਤੁਹਾਨੂੰ ਕਦੇ ਵੀਰੇ ਦੀ ਕਮੀ ਨਹੀਂ ਫੀਲ ਹੋਣ ਦਿੰਦੇ।
ਨਹੀਂ, ਠੀਕ ਹੈ। ਠੀਕ ਹੈ, ਬਸ ਮੇਰਾ ਵੀ ਮਨ ਬਸ ਆਈਂ ਰਹਿੰਦਾ, ਤੁਸੀਂ ਬੋਲਣ ਲੱਗ ਜਾਂਦੀਆਂ, ਮੈਂ ਤੁਹਾਨੂੰ ਕਦੇ ਵੀ ਆਪਦੀ ਦਰਾਣੀ ਸਮਝਿਆ ਨਹੀਂ ਸੀ। ਠੀਕ ਹੈ, ਬਸ ਤੁਸੀਂ ਵੀ ਮਨ ਨਾ ਉਹ ਕਰੋ, ਆਪਾਂ ਰਲ ਕੇ ਰਿਹਾ ਕਰਾਂਗੇ ਤਿੰਨੇ ਜਾਣੀਆਂ।
ਆਪਾਂ ਅੱਗੇ ਤੋਂ ਦੀਦੀ ਇਕੱਠੇ ਵਰਤ ਰੱਖਾਂਗੇ, ਚੰਗਾ? ਤੁਸੀਂ ਟੈਨਸ਼ਨ ਨਾ ਲਿਆ ਕਰੋ।
ਨਹੀਂ, ਠੀਕ ਹੈ। ਠੀਕ ਹੈ। ਦੇਖੋ, ਜੇ ਤੁਸੀਂ ਮੈਨੂੰ ਮਨਹੂਸ ਮਨਹੂਸ ਕਹੀ ਗਈਆਂ, ਤੁਹਾਨੂੰ ਪਤਾ ਸੀਗਾ ਮਹਿੰਦੀ ਨਹੀਂ ਲਵਾਉਂਦੇ ਹੁੰਦੇ ਵਰਤਾਂ ਵਾਲੇ ਦਿਨ, ਬਿਨ ਮਹਿੰਦੀ ਤੋਂ ਤੁਸੀਂ ਵਰਤ ਰੱਖਿਆ ਹੈਗਾ।
ਸਾਨੂੰ ਪਤਾ ਹੀ ਨਹੀਂ ਸੀ ਦੀਦੀ ਇੰਨਾ, ਜੇ ਅਸੀਂ ਤੁਹਾਡੇ ਤੋਂ ਪੁੱਛ ਲੈਂਦੇ ਤਾਂ ਅਸੀਂ ਮਹਿੰਦੀ ਵੀ ਲਾ ਲੈਂਦੇ।
ਤੁਸੀਂ ਤਾਂ ਮੇਰੀ ਕੋਈ ਰਾਏ ਨਹੀਂ ਲੈਤੀ ਹੈਗੀ। ਦੇਖ, ਮੈਨੂੰ ਕਿੰਨਾ ਮਨ ਮੇਰਾ ਉਦਾਸ ਹੋਵੇ ਵੀ ਬਿਨ ਮਹਿੰਦੀ ਤੋਂ ਫਿਰਦੀਆਂ ਨੇ।
ਬਸ ਦੀਦੀ, ਉਹ ਸਾਡਾ ਦਿਮਾਗ ਹੀ ਨਹੀਂ ਕੰਮ ਕਰਿਆ, ਅਸੀਂ ਤੁਹਾਨੂੰ ਗਲਤ ਸਮਝ ਹੀ ਗਏ।
ਚੱਲ ਕੋਈ ਨਾ, ਆਪਾਂ ਰਲ ਮਿਲ ਕੇ ਰਹਾਂਗੇ, ਚੱਲ ਕੋਈ ਨਾ।